ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਲੰਗਰ ਲਗਾਏ ਗਏ ਹੈ। ਫਿਰੋਜ਼ਪੁਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਲੰਗਰ ਲਗਾਇਆ ਗਿਆ। ਤਸਵੀਰ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਐਸਐਸਪੀ ਦਫ਼ਤਰ ਦੇ ਬਾਹਰ, ਜਿਹੜਾ ਪੁਲਿਸ ਮੁਖੀ ਦਾ ਦਫ਼ਤਰ ਹੈਗਾ, ਉਸ ਦੇ ਬਾਹਰ ਅੱਜ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਜਿਹੜਾ ਅੱਜ ਚਾਹ ਦਾ ਤੇ ਬ੍ਰੈਡ ਪੀਸ ਪਕੌੜਿਆਂ ਦਾ ਲੰਗਰ ਜਿਹੜਾ ਲਗਾਇਆ ਗਿਆ। ਫਿਰੋਜ਼ਪੁਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਇਹ ਲੰਗਰ ਹੈ ਉਹ ਲਗਾਇਆ ਗਿਆ ਹੈਗਾ। ਤਾਂ ਸਾਡੇ ਨਾਲ ਇੱਥੇ ਮੁਲਾਜ਼ਮ ਵੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹੈਗੇ ਆ। ਅੱਜ ਲੰਗਰ ਲਗਾਇਆ ਗਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ,
ਸ਼ਹਾਦਤ ਨੂੰ, ਹਾਂਜੀ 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 ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸੰਬੰਧਿਤ ਵਿੱਚ ਇਹ ਅੱਜ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਪਹਿਲਾਂ ਦੁੱਧ ਦਾ ਲੰਗਰ ਸ਼ੁਰੂ ਕੀਤਾ ਸੀ ਜੀ। ਜ਼ਿਆਦਾ ਦੁੱਧ ਥੋੜਾ ਚਾਰ ਕੁਇੰਟਲ ਸੀਗਾ ਸਾਡੇ ਕੋਲ, ਤੇ ਹੁਣ ਮੁੜ ਕੇ ਚਾਹ ਦਾ ਲੰਗਰ ਸ਼ੁਰੂ ਹੋ ਗਿਆ। ਪਕੌੜੇ ਸਾਡੇ ਕੰਟੀਨਿਊ ਚੱਲੀ ਜਾਂਦੇ ਨੇ ਜੀ।
ਉਹਨਾਂ ਦੀ ਸ਼ਹਾਦਤ ਨੂੰ ਕਿਵੇਂ ਯਾਦ ਕਰਦੇ ਹੈਗੇ ਹੋ, ਕਿਵੇਂ ਦੇਖਦੇ ਹੋ?
ਬਸ ਜੀ, ਉਹਨਾਂ ਦੇ ਅਹ, ਉਹਨਾਂ ਦੀ ਸ਼ਹਾਦਤ ਨਾਲ ਹੀ ਅਸੀਂ ਇੱਥੇ ਤੁਰਦੇ ਫਿਰਦੇ ਪਏ ਹਾਂ ਜੀ। ਜੇ ਉਹਨਾਂ ਸ਼ਹਾਦਤਾਂ ਦਿੱਤੀਆਂ ਤੇ ਸਾਡਾ ਜੀਵਨ ਜਿਹੜਾ ਹੁਣ ਖੁਸ਼ਹਾਲ ਚੱਲ ਰਿਹਾ ਜੀ।
ਅੱਜ ਵੀ ਜਦੋਂ ਯਾਦ ਕਰਦੇ ਹੋ ਕਿ ਉਹਨਾਂ ਦੀ ਸ਼ਹਾਦਤ ਜਿਵੇਂ ਉਹਨਾਂ ਨਾਲ ਹੋਇਆ ਸੀਗਾ ਤਾਂ ਮਨ ਭਰ ਆਉਂਦਾ।
ਹਾਂ, ਮਨ ਤਾਂ ਭਰਦਾ ਜੀ, ਜਿਹੜਾ ਕੁਛ ਉਹਨਾਂ ਨਾਲ ਬੀਤਿਆ। ਜਿਵੇਂ ਜਿਵੇਂ ਮਤਲਬ ਕਿ ਇਤਿਹਾਸ ਸੁਣਦੇ ਆ ਤੇ ਫਿਰ ਅੱਖਾਂ ਨਮ ਹੁੰਦੀਆਂ ਨੇ ਜੀ। ਠੀਕ ਹੈ ਨਾ ਜੀ? ਤੇ
ਇਹ ਇਤਿਹਾਸ ਬਾਰੇ ਹਰ ਕਿਸੇ ਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਜੀ, ਪਤਾ ਹੋਣਾ ਚਾਹੀਦਾ ਆਪਣੇ ਬੱਚਿਆਂ ਨੂੰ ਸਾਰਾ, ਮਤਲਬ ਕਿ ਜੇ ਆਪਾਂ ਦੱਸਾਂਗੇ ਤਾਂ ਪਤਾ ਲੱਗੂਗਾ ਜੀ। ਠੀਕ ਹੈ, ਜਿਵੇਂ ਇਤਿਹਾਸ ਚੱਲਦਾ ਆਉਂਦਾ, ਜੇ ਉਹ ਸੱਚ ਹੈ ਤਾਂ ਤਾਂ ਹੀ ਚੱਲਦਾ ਜੀ। ਜਿਵੇਂ ਜਿਵੇਂ ਉਹ ਦੱਸਦੇ ਨੇ, ਉਸ ਹਿਸਾਬ ਨਾਲ ਸਾਡੇ ਹਾਲਾਤ ਦਾ ਬੜਾ ਸਹੀ ਉੱਥੇ ਚੱਲ ਰਿਹਾ ਜੀ।
ਹੂੰ ਤਾਂ ਬਿਲਕੁਲ ਜੈਨ ਜੀ, ਅੱਜ ਇੱਥੇ ਲੰਗਰ ਲਗਾਇਆ ਗਿਆ ਔਰ ਯਾਦ ਕੀਤਾ ਜਾ ਰਿਹਾ,
ਚੱਲ ਹਾਂਜੀ।
ਹਾਂਜੀ ਹਾਂਜੀ ਅੱਜ ਲੰਗਰ ਲਾਇਆ ਗਿਆ ਸੀ। ਸਵੇਰ ਤੋਂ ਲੰਗਰ ਚੱਲ ਰਿਹਾ, ਸਾਢੇ ਦਸ ਵਜੇ ਤੋਂ ਲਗਾਤਾਰ ਲੰਗਰ ਚੱਲ ਰਿਹਾ ਜੀ, ਹੁਣ ਵੀ ਚੱਲ ਰਿਹਾ।
ਤੇ ਐਸਐਸਪੀ ਸਾਹਿਬ ਵੀ ਖੁਦ ਆਏ ਸੀਗੇ।
ਹਾਂਜੀ ਹਾਂਜੀ ਐਸਐਸਪੀ ਸਾਹਿਬ ਖੁਦ ਆਏ ਸੀ, ਆਪ ਅ, ਸੇਵਾ ਕਰਦੇ ਰਹੇ, ਐਸਐਸਪੀ ਸਾਹਿਬ ਕਰਦੇ ਰਹੇ ਸੇਵਾ।
ਕੀ ਕੀ ਲੰਗਰ ਜਿਹੜਾ ਉਹ ਲਗਾਇਆ ਗਿਆ ਸੀ?
ਲੰਗਰ ਜੀ ਪਹਿਲੇ ਸਵੇਰੇ ਦੁੱਧ ਵਰਤਾਉਂਦੇ ਰਹੇ ਆ ਜੀ, ਉਸ ਤੋਂ ਬਾਅਦ ਦੁ- ਦੁੱਧ ਨਾਲ ਬ੍ਰੈਡ ਸੀਗੇ, ਹੁਣ ਚਾਹ ਸ਼ੁਰੂ ਕੀਤੀ ਹੈ, ਚਾਹ ਨਾਲ ਬ੍ਰੈਡ ਲਗਾਤਾਰ ਚੱਲ ਰਹੀ ਹੈ।
ਅੱਜ ਵੀ ਚਾਰ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ।
ਬਿਲਕੁਲ ਜੀ, ਯਾਦ ਕੀਤਾ ਜਾਂਦਾ ਜੀ, ਉਹਨਾਂ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਸਾਰਿਆਂ ਨੂੰ ਕਿਹਾ ਜਾਂਦਾ ਜੀ ਤੇ ਆਪ ਹੀ ਚੱਲਣ ਦੀ।
ਹੂੰ ਤਾਂ ਬਿਲਕੁਲ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਪਹੁੰਚੇ ਹੋਏ ਆ ਔਰ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈਗਾ, ਚਾਹ ਦਾ ਲੰਗਰ ਚੱਲ ਰਿਹਾ ਹੈਗਾ, ਬ੍ਰੈਡ ਪਕੌੜਿਆਂ ਦਾ ਲੰਗਰ ਚੱਲ ਰਿਹਾ ਔਰ ਮਾਤਾ ਗੁਜਰ ਕੌਰ ਜੀ ਦੀ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਪਰ ਅ, ਲੰਗਰ ਲਗਾਏ ਗਏ ਹੋਏ ਨੇ। ਔਰ ਅੱਜ ਵੀ ਉਹਨਾਂ ਦੀ ਇਹ ਜਿਹੜੀ ਸ਼ਹਾਦਤ ਹੋਈ ਸੀਗੀ, ਜਿੱਦਾਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਹੈਗਾ ਸੀਗਾ, ਉਸ ਨੂੰ ਯਾਦ ਕਰਕੇ ਜਿਹੜਾ ਇਹ ਵਾਲੇ ਦਿਨਾਂ ਦੇ ਵਿੱਚ ਲੋਕ ਹਾਲਾਂਕਿ ਉੱਥੇ ਜਾਂਦੇ ਵੀ ਹੈਗੇ ਨੇ ਔਰ ਦੇਖਦੇ ਵੀ ਹੈਗੇ ਆ, ਔਰ ਯਾਦ ਕਰਕੇ ਮਨ ਵੀ ਭਾਵੁਕ ਹੁੰਦਾ ਹੈ ਕਿ ਕਿੱਦਾਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਨੀਹਾਂ ਦੇ ਵਿੱਚ ਜਿਹੜਾ ਉਹ ਚਿਣ ਦਿੱਤਾ ਹੈਗਾ ਸੀ, ਪਰ ਉਹਨਾਂ ਦੀ ਸ਼ਹਾਦਤ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈਗਾ। ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਦੇ ਉੱਪਰ ਲੰਗਰ ਲਗਾਏ ਗਏ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।